ਅੱਜ ਅਸੀਂ ਪੰਜਾਬ ਸਕਰੀਨ ਵੱਲੋਂ ਤੁਹਾਡੇ ਕੋਲ ਇਸ ਮੰਤਵ ਲਈ ਆਏ ਹਾਂ ਕਿ ਜਿਹੜੀ ਆਪਾਂ ਪੁਸਤਕ ਅੱਜ ਲੋਕ ਅਰਪਣ ਕੀਤੀ ਹੈ, ਡਾਕਟਰ ਰਮੇਸ਼ ਉਹਨਾਂ ਨੇ ਤੁਹਾਨੂੰ ਇੱਕ ਨਾਇਕ ਬਣਾ ਕੇ, ਇੱਕ ਉਹ ਪਾਤਰ ਬਣਾ ਕੇ, ਇੱਕ ਕਿਰਦਾਰ ਬਣਾ ਕੇ ਪੇਸ਼ ਕੀਤਾ ਹੈ, ਜਿਹੜਾ ਸੇਵਾ ਨਾਲ ਗੜੁੱਚ ਆਪਣੇ ਕੰਮ ਕਾਰ ਛੱਡ ਦਿੰਦਾ ਹੈ, ਆਪਣੇ ਰੁਝੇਵੇਂ ਛੱਡ ਦਿੰਦਾ, ਪਰ ਸੇਵਾ ਦੇ ਵਿੱਚ ਜਿਹੜਾ ਵੀ ਕੰਮ ਸ਼ੁਰੂ ਕੀਤਾ ਹੋਇਆ ਉਹਨੂੰ ਨਹੀਂ ਛੱਡਦਾ। ਸੋ ਤੁਸੀਂ ਇੱਕ ਗੱਲ ਦੱਸੋ ਕਿ ਤੁਸੀਂ ਗਦਰੀ ਬਾਬਿਆਂ ਦੇ ਜਿਹੜੇ ਪਿੱਠ ਭੂਮੀ ਦੇ ਵਿੱਚ ਕੰਮ ਪਿਆ, ਉਹਦੇ ਮੈਸੇਜ ਨੂੰ ਲੈ ਕੇ ਸਾਡੇ ਕੋਲ ਉਹੀ ਭਾਵਨਾ ਲੈ ਕੇ ਆਏ ਹੋ ਪੰਜਾਬ ਦੀ, ਉਹਨੂੰ ਤੁਸੀਂ ਕਿਵੇਂ ਇਸ ਸੇਵਾ ਭਾਵਨਾ ਦੇ ਵਿੱਚ ਪੇਸ਼ ਕਰਨਾ ਚਾਹੁੰਦੇ ਹੋ?
ਇਸ ਲਈ ਸਾਡੇ ਜਿਹੜੇ ਗਦਰੀ ਬਾਬੇ ਸੀ, ਬਾਹਰਲੇ ਮੁਲਕਾਂ 'ਚ ਗਏ, ਕੈਨੇਡਾ, ਅਮਰੀਕਾ 'ਚ, ਜਿਵੇਂ ਡਾਕਟਰ ਸਾਹਿਬ ਨੇ ਕਿਹਾ, 1903 ਦੇ ਵਿੱਚ ਸਭ ਤੋਂ ਪਹਿਲਾਂ ਕੈਨੇਡਾ ਦੇ ਵਿੱਚ ਗਏ। ਉਹਨਾਂ ਲੋਕਾਂ ਨੇ ਆਪਣੀਆਂ ਜ਼ਮੀਨਾਂ ਜਾਇਦਾਦਾਂ ਉੱਥੇ ਕੰਮ ਕਰਕੇ ਆਪਦੇ ਦੇਸ਼ ਵਾਸੀਆਂ ਲਈ, ਸਾਡੇ ਲਈ ਜਿਹੜੇ ਕੈਨੇਡਾ 'ਚ ਅਸੀਂ ਰਹਿ ਰਹੇ ਹਾਂ ਹੁਣ, ਉਹਨਾਂ ਲਈ ਰਾਹ ਪੱਧਰੇ ਕੀਤੇ। ਤੇ ਜਿਹੜੇ ਸਾਡੇ NRI ਭਰਾ ਹੁਣ ਨੇ, ਉਹਨਾਂ ਦੀ ਡਿਊਟੀ ਬਣਦੀ ਹੈ ਕਿ ਅਸੀਂ ਆਪਦੇ ਪਰਿਵਾਰ ਦੇ, ਆਪਦੇ ਜਿਹੜੇ ਵੀ ਬਾਬੇ ਜਾਂ ਜੋ ਕੋਈ ਵੀ ਪਰਿਵਾਰ ਹੈ, ਉਹ ਸਾਡਾ ਹਿੱਸਾ ਨੇ। ਇਸ ਲਈ ਮੈਂ ਚਾਹੁੰਦਾ ਹੈ, ਮੇਰੀ ਸੋਚ ਹੈ ਇਹ ਵੀ ਅਸੀਂ ਸਾਰੇ NRI ਭਰਾ ਜਿੰਨੇ ਵੀ ਕੈਨੇਡੀਅਨ ਜਾਂ ਕਿਸੇ ਹੋਰ ਕੰਟਰੀ ਰਹਿੰਦੇ ਨੇ, ਉਹਨਾਂ ਦਾ ਫਰਜ਼ ਬਣਦਾ ਆਪਦੇ ਦੇਸ਼ ਵੱਲ ਝਾਕਣਾ।
ਸੋ ਤੁਸੀਂ ਜਿੱਥੇ ਇਸ ਮਿੱਟੀ ਦੀਆਂ ਜੜ੍ਹਾਂ ਤੋਂ ਇਹ ਰੌਸ਼ਨੀ ਲੈ ਕੇ ਚੱਲ ਰਹੇ ਹੋ, ਤੁਸੀਂ ਇਹ ਮਹਿਸੂਸ ਕਰਦੇ ਹੋ ਕਿ ਜੇ ਚਾਹੇ ਅਸੀਂ ਇਸ ਧਰਤੀ ਤੋਂ ਦੂਰ ਹੋ ਗਏ ਫਾਸਲੇ ਦੇ ਤੌਰ ਤੇ, ਪਰ ਇਹਦੀਆਂ ਜਿਹੜੇ ਮਿੱਟੀ ਦੇ ਸੁਭਾਅ ਨੂੰ ਪਛਾਣ ਕੇ ਉਵੇਂ ਕਿਵੇਂ ਉਸੇ ਸੇਵਾ 'ਚ ਤੁਸੀਂ ਸ਼ਾਮਲ ਹੋਣਾ ਚਾਹੁੰਦੇ ਹੋ, ਜਿਹੜੇ ਸੇਵਾ ਸਾਨੂੰ ਗੁਰੂਆਂ ਪੀਰਾਂ ਨੇ ਸਿਖਾਈ ਹੋਈ ਆ। ਇਸ ਸੰਬੰਧ 'ਚ ਤੁਹਾਡਾ ਅੰਦਰਲਾ ਕਿਵੇਂ ਬੋਲਦਾ ਹੈ, ਉਹ ਅਸੀਂ ਸੁਣਨਾ ਚਾਹੁੰਦੇ ਹਾਂ।
ਜਦ ਦੱਸੇ, ਅਸੀਂ ਜਿਹੜੇ ਮਰਜ਼ੀ ਮੁਲਕ 'ਚ ਜਾ ਕੇ ਵਸ ਜਾਈਏ, ਪਰ ਅਸੀਂ ਹਾਂ ਤਾਂ ਹਿੰਦੋਸਤਾਨੀ ਫਸਟ ਆਫ ਆਲ। ਦੂਜੇ ਪਾਸੇ ਸਾਡਾ ਫਰਜ਼ ਬਣਦਾ, ਜਿਹੜਾ ਵੀ ਸਾਡਾ ਵੀਰ ਭਰਾ, ਸਾਡਾ ਦੇਸ਼ ਕੰਟਰੀ ਦਾ ਵਾਸੀ ਹੈ, ਜਿਹੜਾ ਸਾਥੋਂ ਥੋੜ੍ਹਾ ਜਿਹਾ ਥੱਲੇ ਆ, ਅਸੀਂ ਉਹਨੂੰ ਹੱਥ ਫੜ ਕੇ ਨਾਲ ਲੈ ਕੇ ਤੁਰੀਏ, ਤਾਂ ਹੀ ਜ਼ਿੰਦਗੀ ਸੋਹਣੀ ਬਣਦੀ ਹੈ।
ਮੈਨੂੰ ਇਸ